ਪੰਜਾਬੀ ਗਾਇਕ ਰਾਜਵੀਰ ਸਿੰਘ ਜਵੰਦਾ, ਜਿਨ੍ਹਾਂ ਦਾ ਕੱਲ੍ਹ ਗੰਭੀਰ ਰੂਪ ਵਿੱਚ ਐਕਸੀਡੈਂਟ ਹੋ ਗਿਆ ਸੀ, ਉਹਨਾਂ ਦੀ ਸਿਹਤ ਵਿੱਚ ਅੱਜ ਥੋੜ੍ਹਾ ਸੁਧਾਰ ਹੋ ਰਿਹਾ। ਇਹ ਇਹਨਾਂ ਬਾਰੇ ਜਾਣਕਾਰੀ ਦਿੱਤੀ ਅੰਦਰ ਆਏ ਮਿਲ ਕੇ ਕਲਾਕਾਰਾਂ ਨੇ। ਉਹਨਾਂ ਦੱਸਿਆ ਹੈ ਕਿ ਡਾਕਟਰਾਂ ਦੀ ਬਹੁਤ ਹੀ ਸਖਤ ਮਿਹਨਤ ਦੇ ਨਾਲ ਅਤੇ ਨਾਲ ਹੀ ਲੋਕਾਂ ਦੀਆਂ ਦੁਆਵਾਂ ਦੇ ਕਾਰਨ ਹੀ ਉਹਨਾਂ ਦੀ ਸੁਧਰ ਸਿਹਤ ਵਿੱਚ ਦੁਬਾਰਾ ਸੁਧਾਰ ਹੋ ਰਿਹਾ ਹੈ ਅਤੇ ਉਹਨਾਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਸਾਡਾ ਵੀ ਜਲਦੀ ਤੋਂ ਜਲਦੀ ਠੀਕ ਹੋ
ਕੇ ਆਏ ਹੋ, ਸਥਿਤੀ ਕੀ ਹੈ ਜੀ?
ਗੱਲ ਇਹ ਹੈ ਕਿ ਸੱਟ ਕਾਫੀ ਹੈ ਬਸ ਵਾਹਿਗੁਰੂ ਅੱਗੇ ਦੁਆ ਕਰੋ, ਸਾਰੇ ਸਾਰੇ ਦੁਆ ਕਰੋ ਕਿ ਪਰਮਾਤਮਾ ਨੂੰ ਤੰਦਰੁਸਤ ਕਰ ਦੇਵੇ।
ਜੀ।
ਜੇ ਸੱਟ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ ਤੇ ਰਿਕਵਰ ਹੋ ਜਾਵੇ ਬਸ।
ਫੋਰਟਿਸ ਹਸਪਤਾਲ ਦੱਸ ਰਿਹਾ ਵੈਂਟੀਲੇਟਰ ਸਪੋਰਟ ਤੇ ਨੇ, spine injury, head injury, cardiac arrest ਤੱਕ ਆਇਆ ਹੋਇਆ ਉਹਨਾਂ ਨੂੰ।
ਦੇਖ ਕੇ ਆਏ ਅਸੀਂ, ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ, ਕ੍ਰਿਟੀਕਲ ਸਥਿਤੀ, ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ। ਸੋ ਮਾਲਕ ਅੱਗੇ ਅਰਦਾਸ ਹੈ, ਅਸੀਂ ਤਾਂ ਪੋਜ਼ਿਟਿਵ ਸੋਚੋ ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਦੇਖ ਰਹੇ ਹੋ, ਸੁਣ ਰਹੇ ਹੋ ਸਾਨੂੰ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਏ ਬਸ। ਸੱਟ ਵੱਜ ਗਈ ਕੋਈ ਗੱਲ ਨਹੀਂ, ਪਰ ਪਰਮਾਤਮਾ ਉਹਨੂੰ ਰਿਕਵਰੀ ਕਰੇ।
ਠੀਕ ਹੈ।
ਠੀਕ ਹੈ ਜੀ, ਇਹੀ ਦੁਆ ਸਾਡੀ।
ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਆ, ਆਪਾਂ ਸਾਰੇ ਅਰਦਾਸ ਕਰੀਏ ਇਸ ਮੁੱਦੇ ਤੇ please. Thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੇ ਤੁਹਾਡੀ ਗੱਲ
ਨਹੀਂ, ਬਾਕੀ ਨਹੀਂ, ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ, ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਸਾਹਮਣੇ ਦੇਖ ਕੇ।
ਇਹ ਹੋਇਆ ਕਿੱਥੇ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟਿਸ ਪੀਟੀ ਜਾਂ ਅੰਦਰ ਜਾ ਰਹੇ ਸੀਗੇ ਸ਼ਿਮਲੇ ਵੱਲ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ, ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ ਸਾਰੇ।
ਕੋਈ ਮੂਵਮੈਂਟ ਹੋ ਰਹੀ ਹੈ ਜੀ? ਮੂਵਮੈਂਟ ਹੋ ਰਹੀ ਹੈ ਕੋਈ?
ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ?
I think so ਪੰਜ ਜਣੇ ਸੀਗੇ। ਹਾਂਜੀ।
ਅੱਛਾ, ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ, ਕੁਝ ਨਹੀਂ ਕਹਿ ਸਕਦੇ ਜੀ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ।